ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਦੋਸਤੋ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਦੋਸਤੋ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾਉਣੀ ਹੈ ਦੋਸਤੋ, ਬਹੁਤ ਖੂਬਸੂਰਤ ਜਿਹੜੀ ਇੱਕ ਚੀਜ਼ ਦਿਖਾਵਾਂਗੇ। ਘਰੇਲੂ ਜਿਹੜੇ ਪਰਿਵਾਰ ਕੋਲ ਦੋਸਤੋ ਇਹ ਜਿਹੜੀ ਮੱਝ ਹੈਗੀ ਹੈ, ਝੋਟੀ ਹੈਗੀ ਦੋਸਤੋ, ਕਿਉਂਕਿ ਸੂਇਆਂ ਦੇ ਵਿੱਚ ਨਹੀਂ ਹੈਗੀ ਗੀ। ਦੂਜੇ ਸੂਏ ਮੰਨ ਕੇ ਤੁਸੀਂ ਲੈ ਕੇ ਜਾ ਸਕਦੇ ਹੋ, ਚਾਹੇ ਜਿਹੜੇ ਵੀਰ ਸੋਚ ਸਮਝ ਜਿੰਦੇ ਤੀਜੇ ਸੂਬੇ ਦੀ ਆਉਂਦੀ ਹੈ, ਤੁਸੀਂ ਤੀਜੇ ਵੀ ਮੰਨ ਕੇ ਲੈ ਕੇ ਜਾ ਸਕਦੇ ਹੋ, ਪਰ ਜਿਹੜੀ ਅਸਲੀਅਤ ਹੈਗੀ ਉਹ ਦੂਜੇ ਸੂਬੇ ਹੋਵੇਗੀ। ਵਧੇਰੇ ਜਾਣਕਾਰੀ ਜਿਹੜੀ ਆ ਉਹ ਆਪਾਂ ਮਾਲਕ ਤੋਂ ਲਵਾਂਗੇ ਪੂਰੀ ਇਨਫੋਰਮੇਸ਼ਨ, ਇਸ ਜਿਹੜੀ ਝੋਟੀ ਦੀ ਕੀ ਡਿਟੇਲ ਹੈਗੀ ਆ। ਹੈਵੀ ਬੋਡੀ weight ਦੀ ਆ ਦੋਸਤੋ। ਇੱਕ ਵਾਰੀ ਪਹਿਲਾਂ ਮੈਂ ਜ਼ਿਕਰ ਕਰਨਾ ਜਿਹੜਾ ਬਣਦਾ ਹੈਗਾ, ਸੇਵਾ ਜਿਹੜੀ ਹੈ ਦੋਸਤੋ ਉਹ ਮੂੰਹੋਂ ਮਿਹਨਤ ਜਿਹੜੀ ਬੋਲਦੀ ਹੈ ਬਾਈ ਦੀ, ਉਹ ਤੁਸੀਂ ਜ਼ਰੂਰ ਦੇਖ ਲਓ, ਕਿਉਂਕਿ ਜਿਹੜਾ ਵੀਰ ਘਰ ਵਾਲਾ ਆਊਗਾ ਸ਼ੌਕੀਨ ਵੀ ਰਹੂਗਾ, ਕਿਉਂਕਿ ਬਹੁਤ ਵਧੀਆ ਪਿੱਠ ਪੁੜੇ ਦੀ ਆ। ਅਸਲ ਦੇ ਵਿੱਚ ਦੋਸਤੋ ਮੱਝਾਂ ਤਾਂ ਬਹੁਤ ਵੇਖੀਆਂ ਨੇ, ਸੇਵਾ ਵੀ ਬਹੁਤ ਵੇਖੀ ਹੈ ਵੀਰਾਂ ਭਰਾਵਾਂ ਦੀ, ਪਰ ਬਾਈ ਦੀ ਜਿਹੜੀ ਮਿਹਨਤ ਨੂੰ ਸਲਾਮ ਕਰਨਾ ਬਣਦਾ। ਅੱਗੇ ਦੋਸਤੋ ਪਾਏ ਦਾ ਜਿਹੜਾ ਦੁੱਧ ਹੁੰਦਾ। ਸੋ ਜਿਹੜਾ ਏਰੀਆ ਹੈਗਾ ਜਿੱਥੇ ਤੁਸੀਂ ਪਹੁੰਚ ਕਰਨੀ ਹੈਗੀ ਆ ਦੋਸਤੋ, ਸ਼ਹਿਰ ਨੁਸ਼ਹਿਰਾ ਪੰਨੂਆਂ ਹੈਗਾ ਦੋਸਤੋ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਇਸ ਨੂੰ ਤਰਨਤਾਰਨ ਲੱਗਦਾ ਹੈ। ਕਰ ਸਕਦੇ ਹੋ। ਸਕਰੀਨ ਦੇ ਬਿਲਕੁਲ ਨੀਚੇ ਵਾਲੇ ਪਾਸੇ ਜਿਹੜੇ ਦੋਸਤੋ ਨੰਬਰ ਹੈਗੇ ਆ, ਉਹ ਮੋਬਾਈਲ ਨੰਬਰ ਆਪਾਂ ਲਗਾਤਾਰ ਚੱਲਦੇ ਕਰ ਦਿੰਦੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਵਧੇਰੇ ਜਾਣਕਾਰੀ ਆਪਾਂ ਵੀਰ ਦੇ ਕੋਲੋਂ ਲੈਣੀ ਹੈਗੀ ਆ। ਸੋ ਵੀਰ ਨੂੰ ਕਹਿੰਦੇ ਮਾੜਾ ਜਿਹਾ ਆ ਜਾਓ ਸਾਹਮਣੇ ਤੇ ਪੂਰੀ ਡਿਟੇਲ ਆਪਾਂ ਇਸ ਝੋਟੀ ਦੇ ਰਿਗਾਰਡਿੰਗ ਕਰੀਏ ਸਾਂਝੀ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਵੀਰ ਇੱਕ ਆਪਣਾ ਨਾਮ ਜ਼ਰੂਰ ਦੱਸੀਏ।
ਨਾਮ ਜੀ ਦਿਲਰਾਜ ਸਿੰਘ ਹੈ, ਪਿੰਡ ਨੁਸ਼ਹਿਰਾ ਪੰਨੂਆਂ।
ਠੀਕ ਆ ਜੀ। ਠੀਕ ਹੈ ਜੀ। ਤੇ ਦਿਲਰਾਜ ਬਾਈ, ਜੇਕਰ ਕਿਸੇ ਨੇ ਮਤਲਬ ਕਿ ਸਹੀ ਪਹੁੰਚ ਕਰਨੀ ਹੈ ਘਰੇ ਤੇ ਕਿਹੜੇ ਪਾਸਿਓਂ ਆਵੇ, ਮਾੜਾ ਜਿਹਾ ਉਹ ਵੀ ਦੱਸ ਦਿਓ। ਜੇਕਰ ਕੋਈ ਤਰਨ ਤਾਰਨ ਪਾਸਿਓਂ ਆਵੇ, ਹਰੀਕੇ ਪੱਤਨੋਂ ਆਵੇ, ਕਿਹੜੇ ਕਿਹੜੇ ਬੰਨਿਓ ਆਪਾਂ ਮੁੜ ਕੇ ਤੇ ਕਿੱਥੇ ਆਈਏ?
ਮੁੜ ਕੇ ਜੀ ਜੇ ਕੋਈ ਹਰੀਕੇ ਵਾਲੇ ਬੰਨੇ ਆਉਂਦਾ ਵਾ ਤੇ ਆਪਣੇ ਹੱਥ ਹੀ ਮੁੜਨਾ ਵਾ, ਇਹ
ਹਾਂਜੀ, ਖੱਬੇ ਹੱਥ ਹੀ ਹੈ ਨਾ?
ਖੱਬੇ ਹੱਥ ਮੁੜਨਾ ਵਾ।
ਹਾਂਜੀ,
ਬਾਬੇ ਮੰਗੇ ਸ਼ਾਹ ਦੀ ਜਗ੍ਹਾ ਪੁੱਛ ਕੇ ਕਿਸੇ ਨੂੰ ਵੀ ਆ ਸਕਦੇ ਜੀ। ਬਾਬੇ ਮੰਗੇ ਸ਼ਾਹ ਦੇ ਨਾਲ ਹੀ ਆਪਣਾ ਘਰ ਆ।
ਠੀਕ ਆ, ਠੀਕ ਆ,
ਹਾਂਜੀ, ਮੇਨ ਆ ਇਹ ਬਾਬਾ ਮੰਗੇ ਸ਼ਾਹ ਜੀ ਇੱਥੇ।
ਠੀਕ ਆ। ਦਿਲਰਾਜ ਬਾਈ ਹੈ ਨਾ?
ਹਾਂਜੀ।
ਤੇ ਵੀਰ ਇਹ ਜਿਹੜਾ ਆਪਣਾ ਕੰਮ ਹੈ, ਇਹ ਵਪਾਰ ਦਾ ਹੀ ਹੈ ਜਾਂ ਘਰ ਦੇ ਪਸ਼ੂ ਰੱਖੇ ਆਪਣੇ?
ਨਹੀਂ ਨਹੀਂ ਜੀ, ਘਰ ਦੇ ਪਸ਼ੂ ਆਪਣੇ।
ਘਰ ਦੇ ਹੀ ਆ। ਮੈਂ ਜ਼ਿਕਰ ਕਰ ਦਿੱਤਾ ਸੀ ਵੀ ਘਰੇ ਮੱਝ ਸਾਂਭੀ ਹੋਈ ਹੈ ਨਾ।
ਹਾਂਜੀ।
ਤੇ ਵੀਰ ਇਹ ਪਾਈਏ ਚਾਨਣਾ, ਕਿੰਨਵਾਂ ਸੂਆ ਅੱਗੇ ਆਪਣੇ ਕੋਲ ਸੂਣ ਜਾ ਰਹੀ ਹੈ?
ਇਹ ਵੀਰ ਜੀ ਦੂਜੇ ਸੂਏ ਸੂਣੀ ਆ ਤੇ ਪਹਿਲੇ ਸੂਏ ਜਿਹੜਾ ਦੁੱਧ ਇਹਨੇ 11 ਤੋਂ 12 ਲੀਟਰ ਕੱਢਿਆ ਸੀ ਤੇ ਐਤਕੀ 14 ਤੋਂ 15 ਲੀਟਰ ਆਸ ਹੈ ਇਹਦੀ ਦੁੱਧ ਕੱਢਣ ਦੀ।
ਠੀਕ ਆ, 11-12 ਲੀਟਰ। ਠੀਕ ਹੈ, ਠੀਕ ਹੈ ਜੀ। ਬਾਕੀ ਦੋਸਤੋ ਹੈਵੀ ਬਾਡੀ weight ਦੀ ਆ, ਕੋਈ ਸ਼ੱਕ ਨਹੀਂ ਹੈਗਾ ਗਾ, ਕਿੰਤੂ ਪਰੰਤੂ ਮੇਰਾ ਵੀਰ ਕੋਈ ਦਿਮਾਗ 'ਚ ਰੱਖ ਕੇ ਨਾ ਆਇਓ, ਕਿਉਂਕਿ ਚੀਜ਼ ਬਹੁਤ ਸ਼ੌਕੀਨ ਆ।
ਤੇ ਬਾਈ ਸੇਵਾ ਜਿਹੜੀ ਬੋਲਦੀ ਹੈਗੀ ਤੇਰੀ, ਪਹਿਲਾਂ ਤੇਰੀ ਸੇਵਾ ਨੂੰ ਵੀ ਸਲਾਮ ਬਣਦਾ ਜਦੋਂ ਐਸੇ ਪਸ਼ੂ ਪਾਲਕ ਵੀਰ ਦੇ ਘਰੇ ਆਈਏ ਜਿੰਨੇ ਪੂਰੀ ਰੀਝ ਲਾਈ ਹੋਵੇ, ਤੇ ਬਾਈ ਸਾਂਭ ਸੰਭਾਲ ਪੂਰੀ ਰੀਝ ਨਾਲ ਕੀਤੀ ਏ।
ਬਿਲਕੁਲ ਜੀ, ਬਿਲਕੁਲ।
ਠੀਕ ਆ। ਤੇ ਵੀਰ ਇਹ ਵੀ ਦੱਸੀਏ ਆਪਣੇ ਕਿਸਾਨ ਵੀਰਾਂ ਨੂੰ ਵੀ ਸਮਾਂ ਕਿੰਨਾ ਰਹਿ ਗਿਆ ਸੂਣ ਦੇ ਵਿੱਚ?
ਇਹ ਜੀ ਇਸ ਹਫਤੇ ਦੇ ਵਿੱਚ ਵਿੱਚ ਸੂ ਪੈਣਾ ਨੇ, ਕਿਉਂਕਿ ਇਹ ਦੇਣੇ ਤੇ ਅੱਜ ਹੋ ਗਏ ਪੂਰੇ।
ਅੱਜ ਪੂਰੇ ਆ।
ਹਾਂਜੀ।
ਤੇ ਜਿਹੜੇ ਅੱਜ ਤੋਂ ਅੱਗੇ ਦਿਨ ਲੈ ਕੇ ਜਾਵੇਗੀ, ਉੱਪਰ ਲੈ ਕੇ ਜਾਵੇਗੀ?
ਉੱਪਰ ਲੈ ਕੇ ਜਾਏਗੀ, ਇਸ ਹਫਤੇ ਦੇ ਵਿੱਚ ਵਿੱਚ ਸੂ ਪਏਗੀ।
ਠੀਕ ਆ।
ਹਾਂਜੀ।
ਸੋ ਦੋਸਤੋ ਬਾਕੀ ਆਹ ਵੇਖੋ ਤੁਸੀਂ ਥਣ ਹਵਾਨਾ, ਹਜੇ ਜਿਹੜੇ ਅੱਜ ਦਿਨ ਪੂਰੇ ਆ, ਅੱਜ ਪੂਰੇ 10 ਮਹੀਨੇ ਜਿਹੜਾ ਦੋਸਤੋ ਸਮਾਂ ਪੂਰਾ ਹੋ ਗਿਆ। ਉੱਪਰ ਪਸ਼ੂ ਆ ਜਿਹੜਾ ਦੋਸਤੋ 10 ਦਿਨ ਵੀ ਲੈ ਜਾਂਦਾ, ਤੇ ਖਿੱਚ ਕੇ ਜੇਕਰ ਗੱਲ ਕਰੀਏ ਤੇ 14-15 ਦਿਨ ਵੀ ਪਸ਼ੂ ਲੈ ਕੇ ਜਾ ਸਕਦਾ। ਪਰ ਤੁਸੀਂ ਜਿਹੜਾ ਨਾਰਮਲ ਹੀ ਆ 10 ਕੁ ਦਿਨ ਹਜੇ ਮੰਨ ਕੇ ਚੱਲੋ, ਇੱਕ ਹਫ਼ਤਾ ਹੀ ਮੰਨ ਕੇ ਚੱਲੋ। ਸੋ ਇਹਦੇ ਦੌਰਾਨ ਜਿਹੜਾ ਦੋਸਤੋ ਬਿਲਕੁਲ ਹਵਾਨਾ ਜਿਹੜਾ ਹੈਗਾ ਢਿੱਲ ਢੁੱਲ ਬਹੁਤ ਜ਼ਿਆਦਾ ਹੈਗੀ ਅਜੇ। ਤੇ ਹਵਾਨਾ ਵੀਰ ਕਿੰਨਾ ਕੁ ਬਣਾ ਲੈਂਦੀ ਹੈ ਸਹੀ ਹਜੇ ਹੋਰ?
ਬਿਲਕੁਲ ਜੀ, ਆ ਜਿਹੜੇ ਵਾਟਿਆ ਸਾਰੇ ਨੇ ਕੱਢ ਲੈਣੇ ਆ।
ਆ
ਵੀ ਜਦੋਂ ਬਿਲਕੁਲ ਸੂਣ ਦੇ ਨਜ਼ਦੀਕ ਆ ਗਈ, ਵੀ ਜਿਹਦਾ ਟਾਈਮ ਪੱਕਾ ਹੋ ਗਿਆ ਪੂਰਾ, ਜਿਹੜੇ ਉੱਪਰ ਦੇ ਇਹਨਾਂ ਨੇ ਲੈਣੇ ਆ ਤੇ ਬਿਲਕੁਲ ਪਟਨੇ ਆ ਜਾਂਦੀ ਹੈ।
ਜੀ, ਠੀਕ ਹੈ ਜੀ। ਮਤਲਬ ਕਿ ਤੁਰ ਨਹੀਂ ਹੁੰਦਾ ਹੈ ਕਹਿ ਲਈਏ ਆਪਾਂ।
ਬਿਲਕੁਲ ਜੀ। ਹਾਂਜੀ।
ਠੀਕ ਆ, ਠੀਕ ਆ, ਠੀਕ ਆ। ਆਹ ਵੇਖੋ ਦੋਸਤੋ, ਇੱਕ ਵਾਰੀ ਮੂੰਹ ਮੱਥਾ ਵੇਖੋ, ਬਿਲਕੁਲ ਫੇਸ ਕੁਆਲਿਟੀ ਵੇਖੋਗੇ ਨਾ ਕਿਸਾਨ ਵੀਰੋ, ਤੇ ਹੈਵੀ ਬਾਡੀ ਦੇ ਨਾਲ ਜੇਕਰ ਗੱਲ ਕਰੀਏ ਤੇ ਕੋਈ ਬਾਹਲਾ ਚੌੜਾ ਜਿਹਾ ਮੂੰਹ ਨਹੀਂ ਲੱਗਾਗਾ। ਜਿੱਦਾਂ ਇੱਕ ਫੇਸ ਕੁਆਲਿਟੀ ਵੇਖੀਏ ਨਾ, ਇੱਕ ਮੋਹਰਾ ਦੀ ਸ਼ੌਕੀਨ ਝੋਟੀ ਨੂੰ ਲੱਗਾ ਹੁੰਦਾ, ਬਿਲਕੁਲ ਬਰੀਕ ਪਤਲਾ ਜਿਹਾ ਮੂੰਹ ਫੇਸ ਹੈਗਾ। ਤੇ ਬਾਕੀ ਵੀਰ ਸੀਲ ਸਲੱਗ ਕਿੰਨੀ ਗਾ ਵੀ ਜੇ ਠੰਡੀ ਧੀਰੀ ਹੈਗੀ ਹੈ ਮੱਝ?
ਬਿਲਕੁਲ ਜੀ, ਸੂੰਦਿਆਂ ਦੀ ਇੱਕ ਦੁੱਧ ਦਊਗੀ ਇਹ।
ਠੀਕ ਹੈ ਜੀ,
ਆਪ ਛੱਡਣੀ ਪੈਂਦੀ ਆ ਗਾਵਾਂ ਵਾਂਗੂ। ਇਹ ਸਿਰਫ 1.5 ਮਹੀਨਾ ਪਹਿਲਾਂ ਆਪ ਛੱਡੀ ਅਸੀਂ।
ਠੀਕ ਆ। ਅੱਛਾ, ਤੇ ਜਿਹੜੀ AI ਕਰਵਾਈ ਹੈ ਵੀਰ ਜਾਂ ਕਿਸੇ ਬੁੱਲ ਤੋਂ ਅੱਗੇ ਕ੍ਰਾਸ ਕਰਵਾਈ ਸੀਗੀ?
ਨਹੀਂ, ਬੁੱਲ ਤੋਂ ਹੀ ਕਰਾਈ।
ਬੁੱਲ ਤੋਂ ਨਾ, ਮਾਲੀ ਤੋਂ ਕਰਵਾਈ ਹੈ।
ਹਾਂਜੀ, ਬਿਲਕੁਲ ਜੀ।
ਠੀਕ ਆ। ਤੇ ਆਹ ਦੋਸਤੋ ਜਿਹੜੀ ਕੁਆਲਿਟੀ ਹੈਗੀ ਆ ਤੁਹਾਡੇ ਸਾਹਮਣੇ ਆ, ਤੇ ਬਹੁਤ ਵਧੀਆ ਚੰਗਾ ਪਿੱਠ ਪੂੜਾ ਵੇਖੋ, ਇੱਕ ਵਾਰ ਮੈਂ ਫਿਰ ਵਿਖਾਉਣਾ। ਠੀਕ ਆ। ਅੱਛਾ ਬਾਈ ਦਿਲਰਾਜ ਸਿੰਘ ਜੀ, ਆਓ ਮਾੜਾ ਸਾਹਮਣੇ। ਵੀਰ ਕਿੰਨੀ ਕੁ ਡਿਮਾਂਡ ਕਰਦੇ ਆ, ਮੁੱਲ ਕੀ ਕੀਤਾ ਹੋਇਆ?
ਡਿਮਾਂਡ ਮੁੱਲ ਜੀ 90 ਕਰਦੇ ਆਪਾਂ, ਤੇ ਬਾਕੀ ਕੋਈ ਆਊ ਵੀਰ ਭਰਾ ਤੇ ਮਾਣ ਤਾਨ ਕਰਾਂਗੇ।
ਠੀਕ ਆ, ਮੌਕੇ ਤੇ ਹੋਵੇਗਾ, ਖਿੱਚ ਕੇ ਜ਼ਰੂਰ ਕਰਨਾ ਮੇਰਾ ਵੀਰ, ਕਿਉਂਕਿ ਚੀਜ਼ ਤੁਹਾਡੀ ਕੁਆਲਿਟੀ ਵੀ ਚੰਗੀ ਹੈ ਬਾਈ ਜੀ।
ਬਿਲਕੁਲ ਜੀ, ਮੌਕੇ ਤੇ ਮਾਣ ਜ਼ਰੂਰ ਜੀ।
ਜਿਸ ਹਿਸਾਬ ਨਾਲ ਤੁਸੀਂ ਵੇਚਣਾ ਚਾਹੁੰਦੇ ਹੋ, ਰੇਟ ਦੇ ਹਿਸਾਬ ਨਾਲ ਮੈਨੂੰ ਤਾਂ ਲੱਗਦਾ ਵੀ ਚਲੋ ਠੀਕ ਹੀ ਆ। ਦੂਰੋਂ ਦਰਾਡਿਓਂ ਤੁਸੀਂ ਆਉਣਾ, ਤੇ ਜਿਹੜਾ ਬਹਿਣੀ ਵਾਲਾ ਪਾਸਾ ਹੈਗਾ ਦੋਸਤੋ, ਉਹ ਥਣਾਂ ਦੀ ਕੁਆਲਿਟੀ ਜਿਹੜੀ ਇਸ ਤਰ੍ਹਾਂ ਦੀ ਹੈਗੀ ਹੈ। ਆਹ ਵੇਖੋ ਮੁੱਠੀ ਵਾਲਾ ਥਣ ਆ, ਤੇ ਆਪਾਂ ਵੀਰ ਨੂੰ ਕਹਿੰਦੇ ਇੱਕ ਵਾਰੀ ਖੋਲ ਕੇ ਆਪਾਂ ਤਰੀਕੇ ਨਾਲ ਵਿਖਾ ਦਈਏ ਮਾੜਾ ਜਿਹਾ ਜੀ।
ਇਹਨੂੰ ਗੱਲ
ਆਹ ਲਓ ਕਿਸਾਨ ਵੀਰੋ। ਲਓ ਵੀ ਦੋਸਤੋ ਮਿੱਤਰੋ, ਵੀਰ ਦੀ ਸੇਵਾ ਵੇਖ ਕੇ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਹੋਵੇਗਾ ਵੀ ਮੱਝ ਦਾ ਜਿਵੇਂ ਦੋਸਤੋ ਕਹਿੰਦੇ ਨਾ ਵੀ ਮੰਜਾ ਡਹਿੰਦਾ ਕਰਤਾ। ਸਦਾ ਬਣਨ ਹੀਰੇ ਕੋਲੇ ਦੀ ਤਾਬ ਸਹਿ ਕੇ ਇੱਥੇ ਮਿਹਨਤਾਂ ਜਿੱਤਦੀਆਂ ਨੇ ਮਿੱਤਰੋ, ਚਮਤਕਾਰ ਨਹੀਂ ਹੁੰਦੇ, ਇੱਥੇ ਮਿਹਨਤਾਂ ਜਿੱਤਦੀਆਂ ਨੇ ਮਿੱਤਰੋ, ਚਮਤਕਾਰ ਨਹੀਂ ਹੁੰਦੇ। ਸੋ ਬਹੁਤ ਵੱਡੀ ਸੇਵਾ ਦੋਸਤੋ ਜਦੋਂ ਕੀਤੀ ਹੋਵੇ ਤਾਂ ਦੋਸਤੋ ਰਿਜ਼ਲਟ ਜਿਹੜੇ ਆ ਐਦਾਂ ਦੇ ਮਿਲਦੇ ਆ।
ਠੀਕ ਹੈ ਬਾਈ ਜੀ। ਅੱਛਾ ਬਾਈ ਜੀ ਦਿਲਰਾਜ ਵੀਰੇ, ਕੀ ਆਪਣਾ ਨੰਬਰ, ਸੰਪਰਕ ਨੰਬਰ ਕੀ ਆ?
ਨੰਬਰ ਆਪਣਾ ਜੀ 9653262635।
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਦਿਲਰਾਜ ਵੀਰ ਜੀ।
ਹਾਂਜੀ।
ਠੀਕ ਆ, ਤੇ ਸੰਪਰਕ ਨੰਬਰ ਆ ਜਿਹੜੇ ਦੋਸਤੋ ਮੈਂ ਵੀਡੀਓ ਦੇ ਵਿੱਚ ਚੱਲਦੇ ਕਰ ਦੇਣੇ ਆ। ਕਿਸੇ ਵੀ ਕਿਸਾਨ ਵੀਰ ਨੇ, ਕਿਸੇ ਸ਼ੌਕੀਨ ਵੀਰ ਨੇ ਘਰੇ ਰੱਖਣ ਵਾਲੀ ਜੇਕਰ ਦੋਸਤੋ ਤੁਸੀਂ ਮੱਝ ਲੱਭ ਰਹੇ ਹੋ, ਝੋਟੀ ਲੱਭ ਰਹੇ ਹੋ, ਤਾਂ ਪਰਫੈਕਟ ਮੈਨੂੰ ਲੱਗਦੀ ਹੈ, ਕਿਉਂਕਿ ਜਿਹੜੀ ਘਰੇਲੂ ਚੀਜ਼ ਆ ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਤੇ ਘਰ ਤੋਂ ਹੀ ਚੀਜ਼ ਖਰੀਦੀ ਜਾਵੇ। ਤੇ ਰੇਟ ਦੀ ਰਹੀ ਗੱਲ ਦੋਸਤੋ, ਰੇਟ ਜਿਹੜਾ ਵੀਰ ਨੇ ਡਿਮਾਂਡ ਕੀਤੀ ਆ, ਚੀਜ਼ ਪਸੰਦ ਹੋਵੇ, ਜਦੋਂ ਤੁਹਾਡੇ ਪਸੰਦ ਆਈ ਚੀਜ਼, ਰੇਟ ਜਿਹੜਾ ਦੋਸਤੋ ਉੱਪਰ ਹੇਠਾਂ ਹੋ ਜਾਊਗਾ, ਜਿੰਨਾ ਵੀ ਤੁਸੀਂ ਚਾਹੋ ਤੁਸੀਂ ਕਰ ਸਕਦੇ ਹੋ। ਬਾਕੀ ਇਹਨੂੰ ਅੱਗੇ ਵੀਰ ਨੂੰ ਪੜਤੇ ਵਿੱਚ ਹੋਵੇਗਾ ਜਿਹੜਾ ਤੁਹਾਡੇ ਨਾਲ ਫਿੱਟ ਬੈਠਾ ਸੌਦਾ ਕਰ ਲੈਣਗੇ। ਤੇ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।